ਪੰਜਾਬ ਦੇ ਵਿੱਚ ਬਕਾਇਆ ਚਾਰ ਜ਼ਿਮਨੀ ਚੋਣਾਂ ਤੇ ਉਹਨਾਂ ਨੂੰ ਲੈ ਕੇ ਲਗਾਤਾਰ ਹੌਲੀ-ਹੌਲੀ ਸਿਆਸੀ ਅਖਾੜਾ ਭਖਣ ਲੱਗਿਆ। ਸਾਰੀਆਂ ਪਾਰਟੀਆਂ ਦੇ ਵੱਲੋਂ ਆਪਣੇ ਸੰਭਾਵੀ ਉਮੀਦਵਾਰਾਂ ਦੀ ਚਰਚਾ ਕੀਤੀ ਜਾ ਰਹੀ ਹੈ। ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿ ਕਿਹਨੂੰ ਮੈਦਾਨ 'ਚ ਉਤਾਰਿਆ ਜਾ ਸਕੇ। ਭਾਰਤੀ ਜਨਤਾ ਪਾਰਟੀ ਵੀ ਕਿਸੇ ਤੋਂ ਪਿੱਛੇ ਨਹੀਂ ਰਹਿਣਾ ਚਾਹੁੰਦੀ। BJP ਦੇ ਵੱਲੋਂ ਕਈ ਅਹਿਮ ਨਾਂ ਵਿਚਾਰੇ ਜਾ ਰਹੇ ਹੈ ਇਹਨਾਂ ਜ਼ਿਮਨੀ ਚੋਣਾਂ ਦੇ ਲਈ, ਖਾਸ ਕਰਕੇ ਦੋ ਹਲਕਿਆਂ ਦੇ ਉੱਤੇ, ਇੱਕ ਤੇ ਸਾਬਕਾ ਮੰਤਰੀ ਤੇ ਇੱਕ ਦੇ ਉੱਤੇ ਸਾਬਕਾ ਵਿਧਾਇਕ ਨੂੰ ਉਤਾਰਨ ਦੀ ਤਿਆਰੀ ਹੈ ਤੇ ਇੱਕ ਹਲਕੇ ਦੇ ਉੱਤੇ ਅਕਾਲੀ ਦਲ ਚੋਂ ਆਏ ਇੱਕ ਵੱਡੇ ਆਗੂ ਨੂੰ। ਉਸੇ ਨਾਲ ਹੀ ਟਕਸਾਲੀਆਂ ਦੀ ਦਾਅਵੇਦਾਰੀ ਭਾਰਤੀ ਜਨਤਾ ਪਾਰਟੀ ਦੇ ਵਿੱਚ ਉਹ ਵੀ ਦੇਖਣ ਨੂੰ ਮਿਲ ਰਹੀ, ਜਿਹੜੀ ਕਿ ਭਾਰਤੀ ਜਨਤਾ ਪਾਰਟੀ ਲਈ ਇੱਕ ਰਫੜ ਦਾ ਕਾਰਨ ਬਣ ਸਕਦੀ ਹੈ। ਤੇ ਤੁਹਾਨੂੰ ਮੈਂ ਹਲਕੇ ਵਾਈਜ਼ ਦੱਸਣ ਦੀ ਕੋਸ਼ਿਸ਼ ਕਰਦਾ, ਜਿਹਦੇ ਵਿੱਚ ਗਿੱਦੜਬਾਹਾ, ਬਰਨਾਲਾ, ਚੱਬੇਵਾਲ ਤੇ ਡੇਰਾ ਬਾਬਾ ਨਾਨਕ ਸ਼ਾਮਲ ਨੇ, ਕਿ ਉੱਥੋਂ BJP ਕਿਹੜੇ ਉਮੀਦਵਾਰ ਤੇ ਦਾਅ ਖੇਡਣ ਦੀ ਗੱਲ ਸੋਚ ਰਹੀ ਹੈ, ਕਿਹੜੇ ਉਮੀਦਵਾਰ ਦੀ ਚਰਚਾ BJP ਦੇ ਹਲਕਿਆਂ 'ਚ ਹੈ, ਕਿਹੜੇ ਉਮੀਦਵਾਰ ਨੂੰ ਲੈ ਕੇ ਭਾਰਤੀ ਜਨਤਾ ਪਾਰਟੀ ਮਨ ਬਣਾ ਰਹੀ ਹੈ। ਇਸ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜਿਓ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਭਾਰਤੀ ਜਨਤਾ ਪਾਰਟੀ ਅਮੂਮਨ ਤੌਰ ਦੇ ਉੱਤੇ ਜ਼ਿਆਦਾਤਰ ਜਿਹੜਾ ਪਹਿਲਾਂ ਉਹ ਪੰਜਾਬ ਦੇ ਕਹਿ ਲਈਏ ਕਿ ਸੈਂਟਰਲੇ ਇਲਾਕੇ 'ਚ ਜਾਂ ਫਿਰ ਬਾਰਡਰ ਵਾਲੇ ਇਲਾਕੇ 'ਚ ਖੇਡਦੀ ਰਹੀ ਹੈ। ਹੁਸ਼ਿਆਰਪੁਰ ਦੇ ਅੰਦਰ BJP ਕੋਲੇ ਦੋ ਸੀਟਾਂ ਜ਼ਿਆਦਾਤਰ ਰਹੀਆਂ ਨੇ, ਜਾਂ ਇੱਕ ਹੁਸ਼ਿਆਰਪੁਰ ਵਾਲੀ ਸੀਟ ਜਿਹੜੀ ਆ ਉਹ BJP ਕੋਲੇ ਅਕਾਲੀ ਦਲ ਨਾਲ ਗੱਠਜੋੜ 'ਚ ਰਹਿੰਦੀ ਰਹੀ ਹੈ। BJP ਨੇ ਲੋਕ ਸਭਾ ਚੋਣਾਂ ਦੇ ਵਿੱਚ ਆਪਣੇ ਆਪ ਨੂੰ ਬੂਸਟ ਕਰਨ ਲਈ ਬਹੁਤ ਜ਼ੋਰ ਲਾਇਆ, ਸੀਟ ਕੋਈ ਨਹੀਂ ਆਈ। ਤੇਰਾਂ ਦੀਆਂ ਤੇਰਾਂ ਸੀਟਾਂ ਤੇ ਲੜਨ ਕਰਕੇ, ਖਾਸ ਕਰਕੇ ਇੱਕ ਦੋ ਹਲਕਿਆਂ 'ਚ ਬੰਪਰ VOTING ਕਰਕੇ, ਜਿਵੇਂ ਪਟਿਆਲਾ ਹੈ, ਫਿਰੋਜ਼ਪੁਰ ਹੈ, ਕਰਕੇ ਵੋਟ ਸ਼ੇਅਰ ਦੇ ਵਿੱਚ ਵੱਡਾ ਵਾਧਾ ਹੋਇਆ। ਹੁਣ BJP ਇਸੇ ਨੂੰ ਕੰਟੀਨਿਊ ਕਰਨਾ ਚਾਹੁੰਦੀ ਹੈ, ਪਰ BJP ਨੂੰ ਇਹ ਵੀ ਡਰ ਸਤਾ ਰਿਹਾ ਹੈ ਕਿ ਕਿਤੇ ਜ਼ਮਾਨਤਾਂ ਨਾ ਜ਼ਬਤ ਹੋ ਜਾਣ। ਇਸ ਕਰਕੇ ਉਮੀਦਵਾਰਾਂ ਦੀ ਚੋਣ ਲਈ ਬੜੀ ਅਹਿਮ ਪੇਸ਼ਗੋਈ ਜਿਹੜੀ ਆ ਉਹ ਕੀਤੀ ਜਾ ਰਹੀ ਹੈ, ਕੋਸ਼ਿਸ਼ਾਂ ਜਿਹੜੀਆਂ ਨੇ ਉਹ ਆਰੰਭੀਆਂ ਗਈਆਂ ਨੇ। ਜੇਕਰ ਗੱਲ ਸ਼ੁਰੂ ਹੀ ਆਪਾਂ ਗਿੱਦੜਬਾਹੇ ਤੋਂ ਕਰਦੇ ਹਾਂ, ਕਿਉਂਕਿ ਗਿੱਦੜਬਾਹੇ ਇਨ੍ਹੀਂ ਦਿਨੀਂ ਸਿਆਸਤ ਦੇ ਵਿੱਚ ਵਾਹਵਾ ਇਨ ਹੈ। ਗਿੱਦੜਬਾਹੇ ਦੇ ਉੱਤੇ ਚਰਚਾ ਇਹ ਹੈ ਮੀਡੀਆ ਰਿਪੋਰਟਸ ਦੇ ਮੁਤਾਬਕ ਕਿ ਮਨਪ੍ਰੀਤ ਸਿੰਘ ਬਾਦਲ ਨੂੰ ਹੀ ਉਤਾਰਨਾ ਚਾਹੁੰਦੀ ਹੈ BJP। ਪਰ ਗੱਲ ਇਹ ਹੈ ਕਿ BJP ਲੀਡਰਸ਼ਿਪ ਇਸ ਗੱਲੋਂ ਛੱਛੋ ਪੰਜ 'ਚ ਪੈ ਗਈ ਕਿ ਮਨਪ੍ਰੀਤ ਸਿੰਘ ਬਾਦਲ ਨਾ ਤਾਂ ਲੋਕ ਸਭਾ ਚੋਣਾਂ 'ਚ ਸਰਗਰਮ ਰਹੇ ਤੇ ਨਾ ਹੀ ਮਨਪ੍ਰੀਤ ਸਿੰਘ ਬਾਦਲ ਉਸ ਤੋਂ ਬਾਅਦ ਕੋਈ ਵੱਡੀ ਸਿਆਸੀ ਸਰਗਰਮੀ ਕਰਦੇ ਨਜ਼ਰ ਆਏ। ਬੇਸ਼ੱਕ ਇਸ ਦੇ ਕਿ ਮਨਪ੍ਰੀਤ ਸਿੰਘ ਬਾਦਲ ਗਿੱਦੜਬਾਹੇ ਜਾਂਦੇ ਐ ਭੋਗਾਂ ਤੇ, ਖੁਸ਼ੀਆਂ ਦੇ ਸਮਾਗਮਾਂ ਤੇ, ਘਰਾਂ 'ਚ ਚਾਹ ਪੀਣ, ਇਸ ਤੋਂ ਇਲਾਵਾ ਉਹਨਾਂ ਨੇ ਕੋਈ ਤੀਰ ਦਾ ਨਹੀਂ ਮਾਰਿਆ ਇਹਨਾਂ ਦਿਨਾਂ ਦੇ ਅੰਦਰ ਸਿਆਸਤ 'ਚ। ਇਹੀ ਕਾਰਨ ਹੈ ਕਿ ਮਨਪ੍ਰੀਤ ਸਿੰਘ ਬਾਦਲ ਦੇ ਉੱਤੇ BJP ਚਾਹੁੰਦਿਆਂ ਹੋਇਆਂ ਵੀ ਇਹ ਗੱਲ ਸੋਚ ਰਹੀ ਹੈ, ਛੱਛੋ ਪੰਜ 'ਚ ਹੈ ਕਿ ਕੀ ਕੀਤਾ ਜਾਵੇ, ਤੇ ਉਹਨਾਂ ਦੇ ਅਕਾਲੀ ਦਲ 'ਚ ਜਾਣ ਬਾਰੇ ਕਈ ਪ੍ਰਕਾਰ ਦੀਆਂ ਸੱਚੀਆਂ ਝੂਠੀਆਂ ਇੱਧਰਲੀਆਂ ਉੱਧਰਲੀਆਂ ਗੱਲਾਂ ਵੀ ਜਿਹੜੀਆਂ ਉਹ ਮਾਰਕੀਟ 'ਚ ਨੇ। ਇਸ ਕਰਕੇ ਮਨਪ੍ਰੀਤ ਸਿੰਘ ਬਾਦਲ ਨੂੰ BJP ਤਾਂ ਉਤਾਰਨਾ ਚਾਹੁੰਦੀ ਹੈ। ਹੁਣ ਮਨਪ੍ਰੀਤ ਸਿੰਘ ਬਾਦਲ ਮੈਦਾਨ 'ਚ ਉਤਰਨਾ ਚਾਹੁੰਦੇ ਹੈ BJP ਦੀ ਟਿਕਟ ਤੇ, ਕਮਲ ਦੇ ਚੋਣ ਨਿਸ਼ਾਨ ਤੇ ਕਿ ਨਹੀਂ, ਇਹ ਹੁਣ ਸਮਾਂ ਦੱਸੇਗਾ।
ਅੱਗੇ ਵਧਦੇ ਹਾਂ ਬਰਨਾਲੇ ਵੱਲ। ਬਰਨਾਲਾ ਗਿੱਦੜਬਾਹੇ ਤੋਂ ਬਾਅਦ ਦੂਜੇ ਨੰਬਰ ਤੇ ਸਿਆਸੀ ਤੌਰ ਦੇ ਉੱਤੇ ਬੜੀ ਹਲਚਲ ਦਿਖਾ ਰਿਹਾ ਹੈ। ਸਾਬਕਾ ਮੰਤਰੀ ਦਾ ਹਲਕਾ ਹੈ। ਦੱਸਿਆ ਜਾਂਦਾ ਕਿ ਮੰਤਰੀ ਜਿਹੜੇ ਨੇ ਉਹ ਮੰਤਰੀ ਵਾਲਾ ਅਹੁਦਾ ਛੱਡ ਕੇ ਖੁਸ਼ ਵੀ ਨਹੀਂ ਸੀ, ਪਰ ਉਹਨਾਂ ਨੂੰ ਫਿਰ ਵੀ ਲੋਕ ਸਭਾ ਦੀਆਂ ਪੌੜੀਆਂ ਚੜ੍ਹਾ ਦਿੱਤਾ ਗਿਆ। ਇਸ ਸਾਰੀ ਕਸ਼ਮਕਸ਼ ਦੇ ਵਿੱਚ BJP ਦਾ ਦਾਅ ਇੱਕ ਅਹਿਮ ਗੱਲ ਹੈ। ਲੰਘੀਆਂ ਵੀਹ ਸੌ ਚੌਵੀ ਦੀਆਂ ਲੋਕ ਸਭਾ ਚੋਣਾਂ 'ਚ BJP ਨੂੰ ਬਰਨਾਲਾ ਹਲਕੇ 'ਚੋਂ ਉੱਨੀ ਹਜ਼ਾਰ ਦੇ ਕਰੀਬ ਵੋਟ ਪਈ ਹੈ, ਵਿਧਾਨ ਸਭਾ ਹਲਕਾ ਬਰਨਾਲਾ 'ਚੋਂ। ਤੇ BJP ਲਈ ਇੱਕ ਠੀਕ ਹੈ, ਜੇ BJP ਇਸ ਨੂੰ ਕੰਟੀਨਿਊ ਕਰ ਸਕਦੀ ਹੋਈ ਤਾਂ ਇਹ BJP ਲਈ ਕਾਫੀ ਹੈ ਕਿ ਉੱਨੀ ਹਜ਼ਾਰ ਤਾਂ ਹੈ, ਜੇ 'ਚ ਪੰਜ ਦਸ ਹਜ਼ਾਰ ਪਲੱਸ ਹੋ ਜਾਂਦੀ ਹੈ ਤਾਂ BJP ਲਈ ਬੜੀ ਇੱਕ ਸ਼ਾਨਦਾਰ ਚੀਜ਼ ਹੋ ਸਕਦੀ ਹੈ। ਇਸੇ ਦਰਮਿਆਨ ਚਰਚਾ ਇਹ ਹੈ ਕਿ ਕੇਵਲ ਸਿੰਘ ਢਿੱਲੋਂ ਸਾਬਕਾ ਕਾਂਗਰਸੀ ਵਿਧਾਇਕ ਨੂੰ ਮੈਦਾਨ 'ਚ ਉਤਾਰਿਆ ਜਾਣਾ ਹੈ। BJP ਲਈ ਇੱਕ ਤਰ੍ਹਾਂ ਨਾਲ ਇੱਕ ਖਜ਼ਾਨਾ ਨੇ। ਇੱਕ ਤਾਂ ਦੇਖੋ ਮਾਲਦਾਰ ਪਾਰਟੀ ਹੈ, ਤਗੜਾ ਬਿਜ਼ਨਸ ਹੈ, ਕੋਈ ਪੈਸੇ ਦੀ ਕਮੀ ਨਹੀਂ। ਜੇ ਇੱਕ ਅੱਧੀ ਇਲੈਕਸ਼ਨ ਤੇ ਐਵੇਂ ਹੀ ਪੈਸਾ ਲਾ ਦੇਣਗੇ, ਕਿਉਂਕਿ ਉਹਨਾਂ ਨੇ ਬਾਈ ਇਲੈਕਸ਼ਨ ਲੋਕ ਸਭਾ ਵਾਲੀ, ਸੰਗਰੂਰ ਵਾਲੀ ਉੱਤੇ ਵੀ ਐਵੇਂ ਹੀ ਲਾਤੇ ਸੀ ਪੈਸੇ, ਤੇ ਲਾ ਦੇਣਗੇ, ਉਹਨਾਂ ਲਈ ਕੋਈ ਵੱਡਾ ਦਿੱਕਤ ਨਹੀਂ ਹੈ। ਇਸ ਅੱਜ ਦੇ ਦਿਨਾਂ ਦੇ ਵਿੱਚ ਉਹ BJP ਪ੍ਰਤੀ ਝੁਕਾਅ ਵੀ ਬਹੁਤ ਰੱਖਦੇ, ਉਹਦੇ ਦੋ ਤਿੰਨ ਕਾਰਨ ਨੇ, ਉਹ ਅਲੱਗਾ ਗੱਲ ਹੈ। ਕੇਵਲ ਸਿੰਘ ਢਿੱਲੋਂ ਦੇ ਉੱਤੇ ਦਾਅ ਖੇਡਿਆ ਜਾ ਸਕਦਾ ਹੈ। ਸ਼ਹਿਰ ਦੇ ਅੰਦਰ ਠੀਕ ਠਾਕ ਉਹਨਾਂ ਦੀ ਪਕੜ ਹੈ। ਜੇਕਰ ਉੱਨੀ ਹਜ਼ਾਰ ਵੋਟ ਪਹਿਲਾਂ ਹੀ ਪੈ ਚੁੱਕੀ ਹੈ, ਉਹਦੇ 'ਚ ਪੰਜ ਸੱਤ ਹਜ਼ਾਰ, ਦਸ ਹਜ਼ਾਰ ਜਿੰਨੀ ਵੀ ਪਲੱਸ ਕੀਤੀ ਜਾ ਸਕਦੀ ਹੋਈ ਤਾਂ ਉਹ BJP ਲਈ ਲਾਭਦਾਇਕ ਹੈ। ਦੂਜੀ ਗੱਲ, BJP ਇੱਥੇ ਇਹ ਵੀ ਸਮੀਕਰਨ ਸੈੱਟ ਕਰਨਾ ਚਾਹੁੰਦੀ ਹੈ ਕਿ ਮਾਲਵੇ ਦੇ ਅੰਦਰ ਉਹਨਾਂ ਦੀ ਕਿਸ ਤਰ੍ਹਾਂ ਦੀ ਪੈਠ ਹੈ, ਕਿਉਂਕਿ ਮਾਲਵੇ ਦੇ ਅੰਦਰ ਜੇ ਆਪਾਂ ਫਿਰੋਜ਼ਪੁਰ, ਫਾਜ਼ਿਲਕਾ ਵਾਲਾ ਇਲਾਕਾ ਛੱਡ ਦਈਏ, ਬਾਕੀ ਤਾਂ ਕਿਤੇ ਵੀ BJP ਨੂੰ ਐਡੀ ਤਸੱਲੀ ਬਖਸ਼ ਵੋਟ ਨਾ ਦੋ ਹਜ਼ਾਰ ਬਾਈ 'ਚ ਪਈ, ਨਾ ਦੋ ਹਜ਼ਾਰ ਚੌਵੀ 'ਚ ਪਈ, ਤਾਂ ਇਸ ਚੀਜ਼ ਨੂੰ ਸੈਟਲ ਕਰਨਾ ਚਾਹੁੰਦੀ ਹੈ। ਚੱਬੇਵਾਲ ਦੇ ਉੱਤੇ BJP ਕੋਲੇ ਕੋਈ ਬਹੁਤੇ ਉਮੀਦਵਾਰ ਨਹੀਂ ਹੈਗੇ। ਇੱਕ ਤਾਂ BJP ਕੋਲੇ ਉਹ ਪਹਿਲਾ ਹਲਕਾ ਹੀ ਨਹੀਂ ਸੀ, ਉਹ ਹਮੇਸ਼ਾ ਅਕਾਲੀ ਹਲਕਾ ਰਿਹਾ, ਉੱਥੇ BJP ਦਾ ਕੋਈ ਬਹੁਤਾ ਆਧਾਰ ਵੀ ਨਹੀਂ। ਦੂਜਾ ਉਹ ਹਲਕਾ ਵੀ ਅਨੁਸੂਚਿਤ ਜਾਤੀਆਂ ਲਈ ਰਾਖਵਾਂ ਹਲਕਾ ਹੈ, ਇਸ ਕਰਕੇ BJP ਕੋਲੇ ਬਹੁਤੇ ਆਪਸ਼ਨ ਨਹੀਂ। ਇਹ ਸਾਰੇ ਆਪਸ਼ਨਾਂ ਤੇ ਵਿਚਾਰ ਵਟਾਂਦਰੇ ਤੋਂ ਬਾਅਦ BJP ਇਸ ਗੱਲ ਤੇ ਦੱਸਿਆ ਜਾਂਦਾ ਹੈ ਕਿ ਪਹੁੰਚੀ ਹੈ ਕਿ ਸਾਬਕਾ ਕੇਂਦਰੀ ਰਾਜ ਮੰਤਰੀ ਤੇ ਹੁਸ਼ਿਆਰਪੁਰ ਤੋਂ ਸਾਬਕਾ ਲੋਕ ਸਭਾ ਮੈਂਬਰ ਵਿਜੇ ਸਾਂਪਲਾ ਨੂੰ ਮੈਦਾਨ 'ਚ ਉਤਾਰ ਦਿੱਤਾ ਜਾਵੇ। ਵਿਜੇ ਸਾਂਪਲਾ ਕੌਮੀ ਅਨੁਸੂਚਿਤ ਜਾਤੀ ਕਮਿਸ਼ਨ ਦੇ ਚੇਅਰਮੈਨ ਵੀ ਰਹੇ ਹੈ, ਆਪਣੇ ਇਲਾਕੇ ਦੇ ਵਿੱਚ ਠੀਕ ਠਾਕ ਪਕੜ ਵੀ ਰੱਖਦੇ ਆ, ਖਾਸ ਕਰਕੇ ਹੁਸ਼ਿਆਰਪੁਰ ਵਾਲੇ ਇਲਾਕੇ ਦੇ ਅੰਦਰ ਉਹਨਾਂ ਦੀ ਠੀਕ ਠਾਕ ਪਕੜ ਹੈ। ਬਾਕੀ ਉਹਨਾਂ ਦੇ ਇੱਕ ਤਾਂ ਹੁੰਦਾ ਕਿ ਬੰਦਾ ਪਾਰਟੀ ਤੱਕ ਬੌਂਡ ਹੈ, ਉਹ ਪਾਰਟੀ ਤੋਂ ਬਾਹਰ ਵੀ ਉਹਨਾਂ ਦੀ ਕਾਫੀ ਪੈਠ ਹੈ, ਯਾਨੀ ਕਿ ਅਕਾਲੀ ਦਲ 'ਚ ਵੀ, ਕਾਂਗਰਸ 'ਚ ਵੀ, ਆਪ 'ਚ ਵੀ, ਇਸ ਤਰ੍ਹਾਂ ਦੇ ਉਹ ਲੀਡਰ ਹੋ ਨਿਬੜਦੇ ਆ। ਦੂਜੀ ਗੱਲ ਇਹ ਹੈ ਕਿ ਉੱਥੇ ਹੋਰ ਕੋਈ ਆਪਸ਼ਨ ਬਚਦਾ ਹੀ ਨਹੀਂ। ਚੱਬੇਵਾਲ 'ਚ ਡਾਕਟਰ ਵਿਜੇ ਸਾਂਪਲਾ ਵੀ ਬਾਹਰ ਹੀ ਉਮੀਦਵਾਰ ਹੋਣਗੇ।
ਪਰ ਉਹਨਾਂ ਕੋਲੇ ਆਪਸ਼ਨ ਹੀ ਨਹੀਂ ਬਚ, BJP BJP ਕੋਲੇ ਆਪਸ਼ਨ ਹੀ ਨਹੀਂ। ਨੀਤੀ ਤਲਵਾੜ ਸੀ, ਉਹ ਛੱਡ ਕੇ ਅਕਾਲੀ ਦਲ 'ਚ ਚਲੇ ਗਏ, ਇੱਕ ਦੋ ਹੋਰ ਲੋਕਲ ਆਗੂ ਸੀਗੇ, ਉਹ ਕਿਹੜੇ ਵੇਲੇ ਦੇ। ਹੁਣ BJP ਜਾਂ ਤਾਂ ਕਿਸੇ ਨੂੰ ਬਾਹਰੋਂ ਲਿਆ ਸਕਦੀ ਹੈ। BJP ਚੱਬੇਵਾਲ ਦੇ ਉੱਤੇ ਐਡਾ ਹੀ ਕੋਸ਼ਿਸ਼ ਕਰਦੀ ਹੋਈ ਨਜ਼ਰ ਨਹੀਂ ਆ ਰਹੀ ਕਿ ਕਿਸੇ ਨੂੰ ਬਾਹਰੋਂ ਲਿਆ ਕੇ ਇਲੈਕਸ਼ਨ ਲੜਾਇਆ ਜਾਵੇ। ਹਾਂ, ਇਹ ਹੋ ਸਕਦਾ ਹੈ ਕਿ ਕਿਸੇ ਪਾਰਟੀ ਦੇ ਚਾਹਵਾਨ ਸੱਜਣ ਨੂੰ ਟਿਕਟ ਨਾ ਮਿਲੇ ਤੇ ਉਹ BJP ਚ ਆ ਜੇ, ਪਰ ਫਿਲਹਾਲ ਚੱਬੇਵਾਲ ਦੇ ਉੱਤੇ ਸਥਿਤੀ ਇਹ ਹੈ ਕਿ ਵਿਜੇ ਸਾਂਪਲਾ ਹੀ ਚੋਣ ਮੈਦਾਨ 'ਚ ਉਤਰਨਗੇ। ਡੇਰਾ ਬਾਬਾ ਨਾਨਕ ਤੋਂ ਸਥਿਤੀ ਇਹ ਹੈ ਕਿ BJP ਬਹੁਤ ਵੱਡੇ ਅਕਾਲੀ ਆਗੂ ਨੂੰ ਸ਼ਾਮਲ ਕਰਾ ਚੁੱਕੀ ਹੈ। BJP ਦੀ ਚਰਚਾ ਇਹ ਹੈ ਕਿ BJP Ravi Karan Singh Kahlon ਤੇ ਦਾਅ ਖੇਡਣਾ ਚਾਹੁੰਦੀ ਹੈ। ਹੁਣ ਰਵੀ ਕਰਨ ਸਿੰਘ ਕਾਹਲੋਂ ਬਾਰੇ ਚਰਚਾ ਇਹ ਹੈ ਕਿ ਉਹਨਾਂ ਦੇ ਆਪਣੇ ਬੰਦੇ ਕਹਿੰਦੇ ਫਿਰਦੇ ਆ ਮੀਡੀਆ ਨੂੰ ਜਾਂ ਹੋਰ ਲੋਕਾਂ ਨੂੰ ਕਿ ਅਸੀਂ ਆਪ 'ਚ ਜਾਣਾ ਹੈ। ਹੁਣ ਇਹ ਸਥਿਤੀ ਸਪਸ਼ਟ ਨਹੀਂ। ਹਾਲਾਂਕਿ ਰਵੀ ਕਰਨ ਸਿੰਘ ਕਾਹਲੋਂ ਨੇ ਇਹ ਗੱਲ ਕਦੇ ਨਹੀਂ ਕਹੀ ਕਿ ਮੈਂ ਆਪ 'ਚ ਜਾਣਾ, ਉਹਨਾਂ ਨੇ ਇਸ ਖਬਰ ਨੂੰ ਹਮੇਸ਼ਾ ਡਿਨਾਈ ਕੀਤਾ। ਪਰ ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ ਇੱਕ ਦਿਨ ਕਿ ਜਿਹੜੀਆਂ ਖਬਰਾਂ ਮਾਰਕੀਟ 'ਚ ਆਈਆਂ ਰਵੀ ਕਰਨ ਸਿੰਘ ਕਾਹਲੋਂ ਦੇ BJP 'ਚ ਜਾਣ ਬਾਰੇ, ਮਾਫ ਕਰਨਾ, ਆਮ ਆਦਮੀ ਪਾਰਟੀ 'ਚ ਜਾਣ ਬਾਰੇ, ਉਹ ਉਹਨਾਂ ਦੇ ਕੈਂਪ 'ਚੋਂ ਕ੍ਰੀਏਟ ਕੀਤੀਆਂ ਗਈਆਂ ਤੇ ਕ੍ਰੀਏਟ ਕਰਵਾਈਆਂ ਗਈਆਂ ਖਬਰਾਂ ਸੀ। ਉਹ ਕਿਸੇ ਨੇ ਆਪਣੇ ਪੱਲਿਓਂ ਨਹੀਂ ਸੀ ਕਹੀਆਂ ਜਾਂ ਸੁਣੀ ਸੁਣਾਈ ਗੱਲ ਨਹੀਂ ਸੀ, ਉਹ ਰਵੀ ਕਰਨ ਸਿੰਘ ਕਾਹਲੋਂ ਦੇ ਕੈਂਪ 'ਚੋਂ ਹੀ ਉਠਾਈ ਗਈ, ਉੱਡੀ ਹੋਈ ਖਬਰ ਸੀ। ਇਸ ਤਰ੍ਹਾਂ ਦੀ ਸਥਿਤੀ ਸੀ। ਉਹ ਆਪ 'ਚ ਜਾਂਦੇ ਆ ਨਹੀਂ ਜਾਂਦੇ ਇੱਕ ਅਲੱਗਾ ਗੱਲ ਹੈ, ਪਰ ਚਰਚਾ ਇਹ ਹੈ ਕਿ BJP ਰਵੀ ਕਰਨ ਸਿੰਘ ਕਾਹਲੋਂ ਨੂੰ ਹੀ ਉਤਾਰਨ 'ਚ ਇੱਛੁਕ ਹੈ। ਇਸੇ ਨਾਲ ਹੀ ਇੱਥੇ ਟਕਸਾਲੀ ਵਰਕਰ ਜਿਹੜੇ ਆ ਭਾਰਤੀ ਜਨਤਾ ਪਾਰਟੀ ਦੇ, ਉਹ ਦਾਅਵੇਦਾਰੀਆਂ ਠੋਕ ਰਹੇ ਆ, ਜਿਹਦੇ ਵਿੱਚ BJP ਦੇ ਜ਼ਿਲ੍ਹਾ ਮੀਤ ਪ੍ਰਧਾਨ, ਜ਼ਿਲ੍ਹਾ ਜਨਰਲ ਸਕੱਤਰ ਰਹੇ ਤੇ ਡੇਰਾ ਬਾਬਾ ਨਾਨਕ ਦੇ ਮੰਡਲ ਪ੍ਰਧਾਨ ਰਹੇ ਰਾਜੂ ਪੰਡਤ ਦਾ ਨਾਂ ਆ, ਉਹਨਾਂ ਦੇ ਵੱਲੋਂ ਵੀ ਦਾਅਵੇਦਾਰੀ ਠੋਕੀ ਜਾ ਰਹੀ ਹੈ। ਸੂਤਰ ਦੱਸਦੇ ਹੈ ਕਿ ਟਕਸਾਲੀ ਵਰਕਰ ਇਹ ਫੀਲ ਕਰਦੇ ਹੈ ਕਿ ਇਸ ਹਲਕ ਹਲਕਾ ਦੇਖੋ, ਜੇ ਧਾਰਮਿਕ ਆਬਾਦੀ, ਵੈਸੇ ਤਾਂ ਇਸ ਹਲਕੇ ਦੇ ਅੰਦਰ ਐਸਾ ਕੱਟੜਪੁਣਾ ਦੇਖਿਆ ਨਹੀਂ ਗਿਆ, ਬੜਾ ਇੱਦਾਂ ਦੀ ਕੋਈ ਸਥਿਤੀ ਨਹੀਂ ਹੈਗੀ, ਪਰ ਫਿਰ ਵੀ ਜੇ ਸਥਾਨਕ ਆਬਾਦੀ ਦੇਖੀਏ, ਉਹ 'ਚ ਹਿੰਦੂ ਆਬਾਦੀ, ਸਿੱਖ ਆਬਾਦੀ ਲਗਭਗ ਬਰਾਬਰ ਜਾ ਕੇ ਡਿੱਗਦੀਆਂ ਨੇਗੀਆਂ। ਫਿਰ ਉਸ ਤੋਂ ਇਲਾਵਾ ਇਸ ਹਲਕੇ ਦੇ ਅੰਦਰ ਟਕਸਾਲੀ ਵਰਕਰ ਡੇਰਾ ਬਾਬਾ ਨਾਨਕ ਵਰਗੇ ਹਲਕੇ 'ਚ ਲੰਬੇ ਸਮੇਂ ਤੋਂ ਜਿਹੜਾ ਜੁੱਤੀਆਂ ਘਸਾ ਕੇ ਲੋਕਾਂ 'ਚ ਵਿਚਰ ਰਹੇ ਨੇ, ਤੇ ਜੇਕਰ ਅੱਜ ਰਵੀ ਕਰਨ ਸਿੰਘ ਕਾਹਲੋਂ ਨੂੰ ਟਿਕਟ ਦੇ ਦਿੱਤੀ ਜਾਂਦੀ ਹੈ ਤਾਂ ਟਕਸਾਲੀਆਂ 'ਚ ਨਾਰਾਜ਼ਗੀ ਆਉਣੀ ਸੁਭਾਵਿਕ ਹੈ। ਇਸ ਕਰਕੇ ਦਾਅਵੇਦਾਰੀ ਜਿਹੜੀ ਆ ਰਾਜੂ ਪੰਡਤ ਹੋਰਾਂ ਵੱਲੋਂ ਵੀ ਠੋਕੀ ਜਾ ਰਹੀ ਹੈ। ਇੱਕ ਦੋ ਹੋਰ ਲੋਕਲ ਲੀਡਰ ਵੀ ਇਸ ਕਸ਼ਮਕਸ਼ 'ਚ ਨੇ ਕਿ ਸਾਡਾ ਦਾਅ ਲਾਇਆ ਜਾਵੇ, ਰਵੀ ਕਰਨ ਸਿੰਘ ਕਾਹਲੋਂ ਨੂੰ ਦੋ ਹਜ਼ਾਰ ਸਤਾਈ ਲੜਾ ਲਿਓ, ਸਾਨੂੰ ਮੌਕਾ ਦੇ ਦਿਓ, ਐਸੀ ਸਥਿਤੀ ਵੀ ਹੈ। ਕੁੱਲ ਮਿਲਾ ਕੇ ਭਾਰਤੀ ਜਨਤਾ ਪਾਰਟੀ ਦੇ ਇਸ ਸਮੇਂ ਬਾਈ ਇਲੈਕਸ਼ਨ 'ਚ ਭਾਰਤੀ ਜਨਤਾ ਪਾਰਟੀ ਕੋਲੇ ਜੇਕਰ ਨਿਰਪੱਖ ਹੋ ਕੇ ਇਸ ਗੱਲ ਨੂੰ ਸੋਚਣ ਦੀ ਕੋਸ਼ਿਸ਼ ਕਰੀਏ, ਮੇਰੀ ਨਿੱਜੀ ਰਾਏ ਵੀ ਇਹੀ ਹੈ ਕਿ ਇਸ ਮਾਮਲੇ ਦੇ ਵਿੱਚ ਕੱਢਣ ਪਾਉਣ ਨੂੰ ਬਹੁਤਾ ਕੁਝ ਨਹੀਂ। ਜੇਕਰ ਮਨਪ੍ਰੀਤ ਸਿੰਘ ਬਾਦਲ ਲੜਦੇ ਆ ਤਾਂ BJP ਖਬਰਾਂ ਦੇ ਵਿੱਚ ਬਣੀ ਰਹੂਗੀ, ਜੇਕਰ ਕੇਵਲ ਸਿੰਘ ਢਿੱਲੋਂ ਲੜਦੇ ਆ ਤਾਂ BJP ਖਬਰਾਂ 'ਚ ਬਣੀ ਰਹੂਗੀ, ਜੇਕਰ ਰਵੀਕਰਨ ਸਿੰਘ ਕਾਹਲੋਂ ਲੜਦੇ ਆ ਤਾਂ BJP ਖਬਰਾਂ 'ਚ ਬਣੀ ਰਹੂਗੀ, ਜੇਕਰ ਵਿਜੇ ਸਾਂਪਲਾ ਲੜਦੇ ਆ ਤਾਂ BJP ਇੱਕ ਕੰਪੀਟੀਸ਼ਨ ਦੇ ਮੂਡ ਦੇ ਵਿੱਚ ਹੋਊਗੀ, ਕਿਉਂਕਿ ਚੱਬੇਵਾਲ ਵਾਲਾ ਇਲਾਕਾ ਜਿਹੜਾ ਉੱਥੇ BJP ਦਾ ਇੱਕ ਅਸਰ ਰਸੂਖ ਤਾਂ ਹੈ ਹੀ ਹੈ, ਖਾਸ ਕਰਕੇ ਰਾਜਪੂਤ ਬਰਾਦਰੀ ਹੈ ਜਾਂ ਇੱਕ ਦੋ ਹੋਰ ਬਰਾਦਰੀਆਂ ਹੈ ਉਹਨਾਂ ਦੇ ਅੰਦਰ। ਪਰ ਕੁੱਲ ਮਿਲਾ ਕੇ ਇਸ ਸਥਿਤੀ ਦੇ ਵਿੱਚ BJP ਕੋਲੇ ਕੱਢਣ ਪਾਉਣ ਨੂੰ ਬਹੁਤਾ ਕੁਝ ਨਹੀਂ ਹੈ ਫਿਲਹਾਲ। ਕਿ ਐਡਾ ਦਾਅਵਾ ਤਾਂ ਨਹੀਂ ਕਰਨਾ ਚਾਹੀਦਾ, ਪਰ ਫਿਲਹਾਲ BJP ਕਿਸੇ ਵੀ ਸੀਟ ਦੇ ਉੱਤੇ ਇਸ ਸਥਿਤੀ 'ਚ ਨਹੀਂ ਹੈ ਕਿ ਉਹ ਤੀਹ ਹਜ਼ਾਰ ਪਲੱਸ ਵੋਟ ਲੈ ਜਾਊਗੀ ਕਿ ਤੇ ਤੀਹ ਹਜ਼ਾਰ ਪਲੱਸ ਵੋਟ ਲਿਜਾ ਕੇ ਉਹ ਲਾ ਲਓ ਵੀ ਤੁਸੀਂ ਜਿੱਤਣ ਦੀ ਕਗਾਰ ਤੇ ਚੱਲ ਜੂਗੀ, ਦੂਜੇ ਨੰਬਰ ਤੇ ਆ ਜੂਗੀ, ਐਸੀ ਸਥਿਤੀ ਨਹੀਂ ਹੈ। ਪਰ ਫਿਰ ਵੀ BJP ਲੜਨਾ ਚਾਹੁੰਦੀ ਹੈ ਤੇ ਧੜੱਲੇ ਨਾਲ ਲੜਨਾ ਚਾਹੁੰਦੀ ਹੈ ਤੇ ਉਹਦੀਆਂ ਤਿਆਰੀਆਂ ਵੀ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸ ਹੀ ਚੁੱਕਿਆ ਕਿ ਗਿੱਦੜਬਾਹਾ ਤੋਂ ਮਨਪ੍ਰੀਤ ਸਿੰਘ ਬਾਦਲ ਦਾ ਨਾਂ ਚੱਲ ਰਿਹਾ, ਹਾਲਾਂਕਿ ਉਹਨਾਂ ਬਾਰੇ ਬਹੁਤ ਸਾਰੀਆਂ ਇੱਧਰ ਉੱਧਰ ਦੀਆਂ ਗੱਲਾਂ ਵੀ ਚੱਲ ਰਹੀਆਂ ਨੇ। ਦੂਜੇ ਨੰਬਰ ਦੇ ਉੱਤੇ ਡੇਰਾ ਬਾਬਾ ਨਾਨਕ ਤੋਂ ਰਵੀਕਰਨ ਸਿੰਘ ਕਾਹਲੋਂ ਤੇ ਦਾ ਨਾਂ ਚੱਲ ਰਿਹਾ ਤੇ ਦਾਅਵੇਦਾਰੀ ਜਿਹੜੀ ਆ ਉੱਥੇ ਲੋਕਲ ਲੀਡਰ ਜਿਹੜੇ ਆ ਉਹ ਠੋਕ ਰਹੇ ਆ। ਇਸੇ ਤਰ੍ਹਾਂ ਨਾਲ ਹੀ ਬਰਨਾਲਾ ਤੋਂ ਕੇਵਲ ਸਿੰਘ ਢਿੱਲੋਂ ਦਾ ਨਾਂ ਚੱਲ ਰਿਹਾ ਤੇ ਚੱਬੇਵਾਲ ਤੋਂ ਡਾਕਟਰ ਮਾਫ ਰਿਪੀਟ ਅਤੇ ਚੱਬੇਵਾਲ ਤੋਂ ਰਿਪੀਟ ਅਤੇ ਚੱਬੇਵਾਲ ਤੋਂ ਵਿਜੇ ਸਾਂਪਲਾ ਹੋਰਾਂ ਦਾ, ਜੋ ਕਿ ਸਾਬਕਾ ਕੇਂਦਰੀ ਰਾਜ ਮੰਤਰੀ ਹੈ, ਉਹਨਾਂ ਦਾ ਨਾਂ ਚੱਲ ਰਿਹਾ। ਤੁਹਾਡੀ ਕੀ ਰਾਏ ਹੈ? ਤੁਹਾਨੂੰ ਕੀ ਲੱਗਦਾ ਹੈ ਕਿ ਕਿਹੜੇ ਉਮੀਦਵਾਰ ਨੂੰ ਭਾਜਪਾ ਨੂੰ ਉਤਾਰਨਾ ਚਾਹੀਦਾ, ਜਾਂ ਫਿਰ ਇਹ ਜਿਹੜੇ ਮੈਂ ਉਮੀਦਵਾਰ ਦੱਸਿਆ ਕਿ ਇਹ ਇਹਨਾਂ ਨੂੰ ਉਤਾਰਨ ਦੇ ਲਈ ਕੋਈ BJP ਨੂੰ ਫਾਇਦਾ ਹੋ ਸਕਦਾ ਹੈ ਜਾਂ ਇਹਨਾਂ ਨੂੰ ਉਤਾਰਿਆ ਜਾ ਸਕਦਾ ਨਹੀਂ? ਆਪਣੀ ਰਾਏ ਕਮੈਂਟ ਬਾਕਸ 'ਚ ਜ਼ਰੂਰ ਦਿਓ।